ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਬਾਈ ਸਤਨਾਮ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਤੇ ਵਹਿੜਾਂ ਤੁਹਾਨੂੰ ਅੱਜ ਆਪਾਂ ਛੇ ਨਾਗ ਦਿਖਾ ਦਾਂਗੇ। ਬਿਲਕੁਲ ਦੋ ਵਹਿੜਾਂ ਜਿਹੜੀਆਂ ਦੋਸਤੋ ਗੱਭਣ ਨੇ, ਤਿਆਰ ਨੇ, ਬਿਲਕੁਲ ਸੂਣ ਦੇ ਨੇੜੇ ਹੀ ਆ। ਤੇ ਚਾਰ ਗੱਭਣਾਂ ਦੋਸਤੋ ਤੇ ਦੋ ਬਿਲਕੁਲ ਤੋਕੜ ਗੱਭਣ ਵਹਿੜਾਂ ਹੋਣਗੀਆਂ, ਠੀਕ ਆ।
ਚਾਰ ਚਾਰ ਗੱਭਣਾਂ ਤਿਆਰ।
ਉਹਨਾਂ ਦੀ ਆਪਾਂ ਜਿਹੜੀ ਜਾਣਕਾਰੀ ਆ ਲਾਸਟ ਦੇ ਵਿੱਚ ਲੈ ਲਾਂਗੇ ਇਨਫੋਰਮੇਸ਼ਨ, ਠੀਕ ਆ ਜੀ।
ਲਾ ਸਿੰਘ ਹੌਲੀ ਹੌਲੀ ਲਾ ਮਾੜਾ।
ਚਾਰ ਬਿਲਕੁਲ ਜਿਹੜੀਆਂ ਤਿਆਰ ਨੇ, ਠੀਕ ਆ ਜੀ, ਗੱਭਣ ਬਿਲਕੁਲ ਤਿਆਰੀ ਤੇ ਆ। ਦੋ ਦੋ ਚਾਰ ਚਾਰ ਦਿਨ, ਪੰਜ ਪੰਜ ਸੱਤ ਸੱਤ ਦਿਨ ਇੱਥੇ ਕੁ ਸਮਾਂ ਦੋਸਤੋ ਲੈਂਦੀਆਂ ਹੋਣਗੀਆਂ। ਬਾਕੀ ਗੱਲਬਾਤ ਕਰ ਲਾਂਗੇ। ਅੱਜ ਦੋਸਤੋ ਪੰਜ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ ਜੀ, ਮਾਰਨਿੰਗ ਦੇ ਜਿਹੜਾ ਦੋਸਤੋ ਦੁਪਹਿਰ ਦੇ ਕੋਈ ਬਾਰਾਂ ਵੱਜ ਕੇ ਤੀਹ ਮਿੰਟ ਦਾ ਸਮਾਂ ਹੈਗਾ, ਠੀਕ ਆ ਜੀ। ਸੋ ਗੱਲਬਾਤ ਕਰਦੇ ਹਾਂ ਬਾਈ ਸਤਨਾਮ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਹਾਂ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚੱਲ ਬਈ। ਅੱਛਾ ਬਾਈ ਸਤਨਾਮ, ਪਸ਼ੂ ਅੱਜ ਚਾਰ ਆਪਣੀਆਂ ਜਿਹੜੀਆਂ ਵਹਿੜਾਂ ਬਿਲਕੁਲ ਤਿਆਰ ਨੇ, ਸੂਣ ਦਾ ਲੱਗਾ ਹੀ ਹੈ ਦੋ ਚਾਰ ਦਿਨ, ਤੇ ਦੋ ਤੋਕੜ ਗੱਭਣ ਜੀ, ਤੇ ਤੋਕੜਾਂ ਥੱਲੇ ਦੁੱਧ ਵੀ ਚੰਗਾ।
ਹਾਂਜੀ, ਲਾਗੇ ਜੀ, ਬਸ ਪੰਜ ਪੰਜ ਚਾਰ ਚਾਰ ਦਿਨ। ਦੋ ਟੋਕਰਾ ਬਣਾ ਜੀ। ਦੁੱਧ ਵੀਰ ਜੀ ਇਹਨਾਂ ਕੋਲ ਛੇ ਛੇ ਕਿਲੋ ਆ।
ਠੀਕ ਹੈ ਜੀ।
ਇੱਕ ਵੱਛੀ ਬੜੀ ਵੱਡੀ ਐਚ ਐਫ ਦੀ ਆ, ਤਿੰਨਾਂ ਮਹੀਨੇ ਗੱਭਣਿਆ, ਤੇ ਇੱਕ ਵੱਛੀ ਥੋੜੀ ਜਰਸੀ ਕਰਾਓ, ਛੇ ਮਹੀਨੇ ਗੱਭਣ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਆਜੋ ਕਰੀਏ ਡਿਟੇਲ ਸਾਂਝੀ। ਸੋ ਪਹਿਲੇ ਨੰਬਰ ਤੋਂ ਦੋਸਤੋ ਆਪਾਂ ਤੁਹਾਨੂੰ ਜਿਹੜੀ ਇਹ ਵੈੜ ਦਿਖਾ ਰਹੇ ਹਾਂ, ਠੀਕ ਹੈ ਜੀ, ਬਲੈਕ ਰੰਗ ਦੇ ਵਿੱਚ ਵੈੜ ਆ, ਕ੍ਰੋਸ ਤੁਸੀਂ ਵਿੱਚ ਮੰਨ ਸਕਦੇ ਜੀ, ਠੀਕ ਹੈ ਜੀ, ਨਾਰਮਲ ਸਾਹੀਵਾਲ ਦਾ ਵਿੱਚ ਕ੍ਰੋਸ। ਤੇ ਅੱਛਾ ਬਾਈ, ਇਹ ਕਿੰਨਵਾਂ ਸੂਬਾ ਸੂੰਦੀ ਹੈ?
ਨਹੀਂ ਵੀਰ ਜੀ, ਤੀਜੇ ਸੂਏ ਸੂਣਾ ਜੀ।
ਤੀਜਾ ਸੂਬਾ ਦੋਸਤੋ ਸੂਣਾ।
ਵੱਛੀ ਚਲੋ ਆਖਣ ਨੂੰ ਆਪਾਂ ਦੂਜਾ ਵੀ ਆ ਸਕਦੇ, ਪਰ ਆਪਾਂ ਘਰੋਂ ਵੱਛੀ ਲਈ ਬੰਦਾ ਫੌਜੀ ਸਾਹਿਬ ਜੀ, ਤੇ ਤੀਜੇ ਸੂਏ ਵੱਛੀ ਨੇ ਸੂਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੀਜੇ ਸੂਬੇ ਦੋਸਤੋ ਇਸ ਵੈੜ ਨੇ ਸੂਣਾ, ਠੀਕ ਹੈ। ਤੇ ਦਿਨ ਲੈ ਜੂ ਪੰਜ ਚਾਰ ਦਿਨ, ਬਾਰਾਂ ਦਿਨ ਜੀ, ਬਾਰਾਂ ਤਰੀਕ ਨੂੰ।
ਡੇਢ ਲੈ ਜੀ, ਬਾਰਾਂ ਤਰੀਕ ਨੂੰ ਦਿਨ ਪੂਰੀ ਹੋਏ, ਬਾਰਾਂ ਤਰੀਕ ਨੂੰ। ਹਾਂਜੀ,
ਲਓ ਜੀ, ਪੰਜ ਤੇ ਘੱਟੋ ਘੱਟ ਸੱਤ ਕੁ ਦਿਨ ਜਿਹੜੇ ਦੋਸਤੋ ਹਜੇ ਲੈ ਜਾਊਗੀ, ਠੀਕ ਆ। ਬਾਕੀ ਥਣ ਥੁਣਾ ਤੁਸੀਂ ਵੇਖ ਲਓ ਆਪ ਹੀ, ਠੀਕ ਆ।
ਦੁੱਧ ਵੀਹ ਪਲੱਸ ਵਾਲੀ ਜੀ।
ਲਓ ਵੀ ਭਾਈ, ਠੀਕ ਆ।
ਨਾ ਬਤੀ
ਤੇ ਸੱਤ ਕੁ ਦਿਨ ਦਾ ਸਮਾਂ ਦੋਸਤੋ ਲੈਂਦੀ ਹੈ, ਠੀਕ ਆ।
ਖੋਲਦਾ
ਲਿਆਓ ਖੋਲ ਕੇ ਦਿਖਾਈਏ ਜੀ,
ਆ ਵੇਖ ਲਓ ਫੇਸ ਫੂਸ,
ਠੀਕ ਆ। ਬਾਕੀ ਨਿੱਗਰ ਨੁੱਗਰ ਤੁਸੀਂ ਆਪ ਹੀ ਵੇਖ ਲਓ, ਪੂਰੀ ਰਾਜੀ ਆ, ਫੁੱਲ ਵਜਨ ਲੋਡ ਵਾਲੀ, ਠੀਕ ਆ।
ਵਜਨ ਲੋਡ ਬਹੁਤ।
ਵਜਨ ਵਜਨ ਪੂਰਾ ਤੇ ਵੇਲ ਵੀ ਚੰਗੀ ਖਾਸ, ਉਹ ਵੱਡੇ ਕੱਦ ਕਾਠ ਦੇ ਵਿੱਚ। ਹਾਈਟ ਜਿਹੜੀ ਦੋਸਤੋ ਬੇਸ਼ੱਕ ਤੋਂ ਕੋਈ ਵੀਰ ਮੀਡੀਅਮ ਮੰਨ ਲੇ, ਮੀਡੀਅਮ ਤੋਂ ਤੁਸੀਂ ਪਲੱਸ ਮੰਨ ਲਓ, ਠੀਕ ਆ।
ਹਾਂਜੀ ਹਾਂਜੀ,
ਆ ਲਓ,
ਆ ਜਾਓ ਜੀ।
ਆ ਲਓ ਜੀ,
ਫੇਸ ਫੇਸ ਵਿਖਾ ਦਾ ਫੇਸ।
ਆ ਠੀਕ ਆ ਜੀ। ਸੋ ਲਾਏ ਪਈ ਹੈ ਦੋਸਤੋ, ਜਿੱਦਾਂ ਕਿ ਜੇ ਪੰਜ ਸੱਤ ਦਿਨ ਜਿਵੇਂ ਨਾਰਮਲੀ ਆਪਾਂ ਗੱਲ ਕਰ ਲਈਏ, ਪੰਜਾਂ ਸੱਤਾਂ ਦਿਨਾਂ 'ਚ ਪੂਰੀ ਤਿਆਰੀ ਕਰ ਜੂਗੀ, ਠੀਕ ਆ।
ਅਰਸ਼ ਬੂਹਾ ਖੋਲੀ।
ਤੇ
ਬੜੀ ਬਣਦੀ ਆ ਜੀ, ਦੁੱਧ ਦੀ ਵੀ ਵੀਹ ਤੋਂ ਪਲੱਸ ਦੀ ਗਰੰਟੀ ਆ। ਸਾਢੇ ਉੱਨੀ ਕਿਲੋ ਦੂਜੇ ਨੇ ਦੁੱਧ ਚਵਾਇਆ ਜੀ, ਯਾਰ ਕਿ ਵੀਹ ਤੋਂ ਪਲੱਸ ਚੱਲੂਗੀ।
ਇਹਨੇ ਠੀਕ
ਹਾਂਜੀ ਹਾਂਜੀ, ਘਰੋਂ ਗਾਂ ਲਈ ਤੇ ਲਾਗੋ ਆਪਾਂ ਫੌਜੀ ਸਾਹਿਬ ਬੰਦੇ ਬੜੇ ਵਧੀਆ।
ਠੀਕ ਆ ਜੀ। ਆ ਲਓ ਜੀ,
ਵੀਰ ਜੀ ਵੱਛੀ ਦੇ ਪਚਵੰਜਾ ਹਜ਼ਾਰ ਦੀ ਆ, ਆਪਾਂ ਤਿੰਨ ਛੱਡ ਦਾਂਗੇ ਪੰਜਾਹ ਚੋਂ।
ਆ ਪੰਜਾਹ ਚੋਂ ਸੰਤਾਲੀ ਹੈ,
ਹਾਂਜੀ, ਸੰਤਾਲੀ ਹਜ਼ਾਰ ਦੀ ਵੇਖ ਲਓ ਫਿਰ ਵੱਛੀ ਵੇਖ ਲਓ ਕਿੱਡੀ।
ਬਿਲਕੁਲ ਜੀ।
ਹਾਂਜੀ,
ਸੰਤਾਲੀ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਸੰਤਾਲੀ ਹਜ਼ਾਰ, ਠੀਕ ਆ ਮੁੱਲ। ਤੇ ਮੁੱਲ ਡਿਮਾਂਡ ਵੈਸੇ ਪੰਜਾਹ ਹੈਗੀ, ਪਰ ਲੈਣ ਦੇਣ ਲੈਣ ਦੇਣ ਵਾਲੀ ਗੱਲ ਵੀਰ ਬਹੁਤੇ ਪੁੱਛਦੇ, ਰਾਹ ਪੁੱਛਦੇ ਆ, ਸੰਤਾਲੀ ਹਜ਼ਾਰ ਆ, ਠੀਕ ਆ।
ਹੋਰ ਫੜ ਲਾ ਕੁਰਸੀਆਂ ਮੜੀਆਂ ਪਰੇ ਕਰ ਲਓ ਟੋਕੇ ਲਾ ਕੇ ਇੱਥੇ ਡੰਗਰ ਕਾ।
ਵਿੱਚੋਂ ਹੋਰ ਮਾਨਤਾਨ ਹੋ ਜਾਊਗਾ ਸੰਤਾਲੀ ਚੋਂ, ਠੀਕ ਆ। ਤੇ ਪੂਰੀ ਨਿੱਗਰ ਆ, ਜੰਮੀ ਪਲੀ ਪੂਰੀ ਆ, ਰਾਜੀ ਫੁੱਲ ਵਜਨ ਲੋਡ ਵਾਲੀ, ਠੀਕ ਆ।
ਹਾਂ, ਉੱਥੇ ਹਾਂਜੀ ਬਾਹਰ ਕੱਢੀਆਂ ਉੱਥੇ।
ਇਸ ਤੋਂ ਬਾਅਦ ਅਗਲੀ ਜਿਹੜੀ ਆਹ ਵੈੜ ਦੀ ਕੀ ਡਿਟੇਲ ਆ ਜੀ?
ਇਹਦੇ ਵਿੱਚ ਦੂਜੇ ਸੂਏ ਸੂਣਾ ਜੀ।
ਦੂਜਣ ਨੇ ਸੂਣਾ, ਠੀਕ ਆ।
ਹਾਂਜੀ, ਦੇਣੇ ਵੀ ਪੰਜ ਛੇ ਲੈ ਜੂ।
ਤੇ ਦਿਨ ਇਹ ਵੀ ਇੰਨੇ ਕੀ ਆ? ਪੰਜ ਛੇ ਦਿਨ। ਕੋਈ ਹਫਤਾ ਹਫਤਾ ਮੰਨ ਕੇ ਵੀਰ ਕੋਈ ਸੌਦਾ ਕਰੇ ਹਨਾ, ਕੋਈ ਹਫਤਾ ਖੰਡ ਦੋਸਤੋ ਸਮਾਂ ਮੰਨ ਕੇ ਵੀਰ ਕੋਈ ਸੌਦਾ ਕਰ ਸਕਦਾ।
ਠੰਡੀ ਠੰਡੀ ਬਹੁਤ ਆ। ਹਾਂਜੀ, ਹਫ਼ਤਾ ਹਫ਼ਤਾ ਮੰਨ ਕੇ ਸੌਦਾ ਕਰ ਲੈਣਾ। ਹਾਂਜੀ,
ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ। ਤੇ ਬਿਲਕੁਲ ਕੰਬੀਨੇਸ਼ਨ ਦੋਸਤੋ, ਕਲਰ ਦੀ ਗੱਲ ਕਰ ਲਈਏ ਤਾਂ ਦੋ ਕਲਰ ਬਰਾਊਨ ਜਿਹਾ ਤੇ ਬਲੈਕ ਦਾ ਜਿਹੜਾ ਦੋਸਤੋ ਕੰਬੀਨੇਸ਼ਨ ਹੈਗਾ, ਠੀਕ ਆ।
ਦੁੱਧ ਪਹਿਲਾਂ ਦਾ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਇੱਥੋਂ ਲਾਗੋਂ ਲਈਏ।
ਠੀਕ ਆ ਜੀ।
ਹਾਂਜੀ,
ਰਿਕਾਰਡ ਬਾਈ ਕਹਿੰਦਾ ਵੀ ਚੰਗਾ ਰਿਕਾਰਡ ਹੈਗਾ, ਠੀਕ ਆ ਜੀ, ਵੀ ਨੇੜੇ ਬੰਨਿਓ ਪਸ਼ੂ ਖਰੀਦਿਆ, ਸੋ ਤਸੱਲੀ ਜਿਹੜਾ ਵੀਰ ਕੋਈ ਟਿੱਪ ਕੇ ਕਰ ਸਕਦਾ, ਠੀਕ ਆ।
ਬਣੂ ਬਣੂ ਬਹੁਤ ਜ਼ਿਆਦਾ ਢਿੱਲ ਢੁੱਲ ਬੜੀ, ਬਾਕੀ ਥਣ ਬਹੁਤ ਸੋਹਣਾ ਲੱਗਾ।
ਹਾਂ ਠੀਕ ਆ। ਹਾਈਟ ਕੱਦ ਦੀ ਵੀ ਸੋਹਣੀ ਆ, ਠੀਕ ਆ ਜੀ। ਕੋਈ ਵੀਰ ਬਾਹਲੀ ਛੋਟੀ ਨਾ ਮੰਨੇ, ਮੀਡੀਅਮ ਦੇ ਵਿੱਚ ਤੁਸੀਂ ਸਾਈਜ਼ ਮੰਨ ਸਕਦੇ ਜੇ। ਮੀਡੀਅਮ ਜਿਹੜੀਆਂ ਗਾਵਾਂ ਹੁੰਦੀਆਂ ਦੋਸਤੋ, ਜ਼ਿਆਦਾਤਰ ਜਿਹੜੇ ਪਸ਼ੂ ਆ ਮੀਡੀਅਮ ਦੇ ਵਿੱਚ ਆ ਜਾਂਦੇ ਆ, ਵੀ ਨਾ ਬਾਹਲੇ ਵੱਡੇ ਆਪਾਂ ਕਹਿ ਸਕਦੇ ਤੇ ਨਾ ਹੀ ਦਰਮਿਆਨੇ ਕਹਿ ਸਕਦੇ ਆ। ਮੀਡੀਅਮ ਹਾਈਟ ਆ ਤੇ ਵੱਡੀਆਂ ਦੇ ਵਿੱਚ ਹੀ ਗਿਣਤੀ ਹੁੰਦੀ ਹੈ, ਠੀਕ ਆ। ਆਹ ਦੇਖੋ ਢਿੱਲ ਕਾਫੀ ਆ।
ਹਾਂਜੀ,
ਬਾਕੀ ਥਣ ਦੀ ਤੁਹਾਨੂੰ ਜਿਹੜੀ ਦੋਸਤੋ ਸਾਈਜ਼ ਆ ਉਹ ਤਸੱਲੀ ਨਾਲ ਦਿਖਾ ਦੇਣਾ, ਠੀਕ ਹੈ ਜੀ।
ਲਾਵਤੀ ਬਣੀ ਆ
ਥਣ ਦਾ ਸਾਈਜ਼ ਬਹੁਤ ਵਧੀਆ, ਬਿਲਕੁਲ ਮੁੱਠੀ ਥਣ। ਲਓ ਠੀਕ ਆ।
ਕੈਮਰੇ 'ਚ ਡਰੀ ਜਾਂਦੀ
ਤਿੱਪਣ ਬਈ ਚੌਂ ਥਣਾਂ ਦੀ ਓਕੇ,
ਐ ਇੱਕੋ ਜਿਹਾ ਚੀਪਾ ਜੀ।
ਠੀਕ ਆ,
ਤੇ ਪੰਤਪੜ ਵੀਰ ਜੀ ਸਾਰਾ ਡੰਗਰ ਮਤਲਬ ਜਿਹੜਾ ਪਾਸ ਹੋ ਗਿਆ ਉਹ 'ਚ ਕੋਈ ਜੇ ਕੋਈ ਹੋਊ ਪਹਿਲਾਂ ਦੱਸਾਂਗੇ।
ਠੀਕ ਆ।
ਹਾਂਜੀ, ਇਹ ਬਿਲਕੁਲ ਐ ਓਕੇ ਰਿਪੋਰਟ ਆ।
ਤੇ ਕਿੰਨਾ ਮੁੱਲ ਹੋਊਗਾ ਇਹਦਾ ਜੀ?
ਮੁੱਲ ਵੀਰ ਜੀ ਵੱਛੀ ਦੇ ਪੰਜਾਹ ਹਜ਼ਾਰ ਦੀ ਆ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਪੱਕੀ, ਬਿਲਕੁਲ ਜਾਇਜ਼।
ਅੱਛਾ, ਪੰਤਾਲੀ ਦੀ, ਠੀਕ ਆ ਜੀ।
ਵੱਛੀ ਦੇਖ ਲਓ ਕਿੱਡੀ ਪੂਰੀ ਲੋਟ ਵਾਲੀ ਵੱਛੀ, ਇਹ ਨਹੀਂ ਵੀ ਛੋਟੀ ਆ,
ਬਿਲਕੁਲ ਵਜਨ ਦੋਸਤੋ ਪੂਰਾ ਠੀਕ ਆ, ਕੋਈ ਲਿੱਸੇ ਪਿੱਸੇ ਜਿਹੜੇ ਫਿੱਕੇ ਪਸ਼ੂ ਨਹੀਂ ਹੈਗੇ, ਬਿਲਕੁਲ ਰਾਜੀ ਆ, ਵਜਨ ਲੋਡ ਵਾਲੇ ਆ। ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ ਜੀ। ਮਾਨਤਾਨ ਹੋ ਜਾਊਗਾ ਜਿਹੜਾ ਵੀਰ ਘਰੇ ਆਊਗਾ। ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਦੋਸਤੋ ਛੋਟ ਛੱਪਾ ਹੁੰਦਾ ਹੀ ਆ, ਹਰ ਵਾਰ ਹੁੰਦਾ, ਸੋ ਜ਼ਰੂਰ ਹੋ ਜਾਊਗਾ, ਠੀਕ ਆ। ਬਾਕੀ ਥਣ ਥੁਣ ਦੀ ਆਹ ਕੁਆਲਿਟੀ ਆ, ਠੀਕ ਆ।
ਠੰਡੀ ਠੰਡੀ ਬੜੀ ਵੱਛੀ, ਇਹ ਨਹੀਂ ਮਤਲਬ ਕੋਈ ਚੱਕਰ ਨਹੀਂ, ਸਿਰਫ ਆਹ ਤੁਹਾਡੇ ਕੈਮਰੇ 'ਚ ਨਾ ਮਾੜਾ ਜਿਹਾ ਕਰੀ ਕੁਰੀ ਜਾਂਦੀ ਨਾ ਪੁੱਤ ਨਾ ਕਮਲੋ।
ਹਾਂ ਚਲੋ ਠੀਕ ਆ ਜੀ। ਅੱਛਾ ਬਾਈ ਸਤਨਾਮ, ਅਗਲੀ ਜਿਹੜੀ ਆਹ ਵੈੜ ਆਪਣੇ ਕੋਲ ਆ ਗਈ ਚਿੱਟੀ, ਠੀਕ ਆ, ਵਾਈਟ ਵੈੜ ਆ ਜਿਹੜੀ ਦੋਸਤੋ, ਠੀਕ ਆ, ਐਚ ਐਫ, ਇਹ ਵੀ ਗੱਭਣ,
ਹਾਂਜੀ ਹਾਂਜੀ, ਐਚ ਐਫ ਆ ਗਈ ਜੀ। ਹਾਂਜੀ, ਇਹ ਵੀ ਦੀ ਕੱਪਨ ਦੇਣ ਪੰਜ ਛੇ ਵੀ ਲੈ ਜੂਗੀ
ਪੰਜ ਛੇ ਦਿਨ। ਇਹ ਸੂਆ ਦੂਜਾ ਤੀਜਾ?
ਹਫਤਾ ਸੂਆ ਤੀਜਾ ਹੋਊਗਾ ਮੇਰੇ ਹਿਸਾਬ ਨਾਲ ਜੀ। ਉਹ ਤੇ ਦੂਜੇ ਨਾਲ ਦੇ ਪਰ ਤੀਜੇ ਗਾਂ ਲੱਗਦੀ ਹੈ।
ਤੀਜੇ ਸੂਬੇ ਆ, ਠੀਕ ਆ, ਤੀਜੇ ਸੂਬੇ ਆ ਦੋਸਤੋ, ਛੇ ਕੁ ਦਿਨ ਸੱਤ ਕੁ ਦਿਨ ਦਾ ਸਮਾਂ ਲੈਂਦੀ ਹੈ।
ਹਾਂਜੀ, ਫੇਸ ਫੂਸ ਤੇ ਦੂਜੇ ਨਾਲ ਹੀ ਆ।
ਆਹ ਵੇਖੋ, ਠੀਕ ਹੈ ਜੀ।
ਹਾਂਜੀ, ਨਸਲ ਕੁਆਲਿਟੀ ਚੰਗੀ ਆ।
ਬਾਕੀ ਕਈ ਵਾਰ ਮੋਹਰੀਆਂ ਦਾ ਵੀ ਕਰਦਾ ਪਸ਼ੂ ਜ਼ਿਆਦਾ, ਮੋਹਰੀ ਮਾਰੀ ਕਈ ਵਾਰ ਬਹੁਤ ਘੱਟ ਪਾਈ ਹੁੰਦੀ ਆ, ਘਰੇ ਪਸ਼ੂ ਹੁੰਦੇ ਆ, ਕਈ ਵਾਰ ਮੋਹਰੀ ਮਾਰੀ ਬਹੁਤ ਘੱਟ ਯੂਜ਼ ਕਰਦੇ ਆ, ਵੀ ਸੰਗਲ ਸੁੰਗਲ ਦੇ ਵਿੱਚ ਪਸ਼ੂ ਰਿਹਾ ਹੁੰਦਾ।
ਆ ਡੰਗਰਾ ਥੋੜਾ ਕਰ ਕੁਰ ਜਾਂਦਾ ਝੱਗੀ ਝੱਬੂ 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 ਲੋਕ ਪਾਣੇ
ਤੇ ਹਾਈਟ ਕੱਦ ਦੀ ਜਿਹੜੀ ਦੋਸਤੋ ਇਹ ਵੱਡੀ ਵੈੜ ਆ, ਠੀਕ ਆ, ਐਚ ਐਫ ਬਰੀਡ ਦੇ ਵਿੱਚ ਆ ਜਾਂਦੀ ਆ।
ਹਾਂ
ਤੇ ਥੋੜ੍ਹਾ ਜਿਹਾ ਕੋਈ ਵੀਰ ਮੰਨ ਸਕਦਾ ਵੀ ਕ੍ਰੋਸ ਹੋਵੇ, ਬਿਲਕੁਲ ਪਿਓਰ ਬਰੀਡ ਐਚ ਐਫ ਨਹੀਂ ਆਪਾਂ ਕਹਿ ਸਕਦੇ, ਥੋੜ੍ਹਾ ਜਿਹਾ ਕ੍ਰੋਸ ਹੋਊਗਾ, ਠੀਕ ਆ।
ਲੈ ਆਵਾਂ ਫੇਰ।
ਬਸ ਜੀ, ਠੀਕ ਆ ਜੀ।
ਠੀਕ ਆ ਜੀ। ਸੋ ਥਣ ਥੁਣ ਪ੍ਰੋਪਰ ਇਹਦਾ ਵੀ ਪੂਰਾ ਮੁੱਠੀ ਹੈ, ਠੀਕ ਆ ਜੀ, ਮੁੱਠੀ ਥਣ ਆ ਪੂਰਾ।
ਪ੍ਰੋਪਰ ਵਧੀਆ, ਇੱਕੋ ਜਿਹਾ ਚੀਪਾਂ ਦਾ ਜੀ, ਚੌਂ ਥਾਂ ਦੀ ਸਾਫ ਸੁਥਰੀ।
ਤੇ ਤਪਾਈ ਤਪੂਈ ਜਿਹੜੀ ਬਿਲਕੁਲ ਪੋਲੀ ਆ ਤੇ ਬਾਈਆਂ ਦਾ ਵੀ ਬਿਲਕੁਲ ਸਾਫ ਸੁਥਰੀ ਤਪਾਈ ਆ ਤੇ
ਹਾਂਜੀ, ਆਹ ਥੋੜ੍ਹੀ ਜਿਹੀ ਨਾ ਉਰਲੇ ਪਾਸੇ ਮਾੜੀ ਜਿਹੀ ਭਲ ਜੀ ਕਰ ਗਈ, ਬਾਕੀ ਐਨ ਟੱਪਣ ਓਕੇ ਥੋੜ੍ਹੀ।
ਆ ਥੋੜ੍ਹੀ ਇੱਕ ਸਾਈਡ ਤੇ ਭਾਲ ਇੱਧਰ ਹੈਗੀ ਹੈ ਨਾ,
ਹਾਂਜੀ, ਗੱਬਣਿਆ ਗੱਬਣ ਤੁਹਾਨੂੰ ਪਤਾ ਪਤਾ ਹੀ ਪਾਪ ਹੋ ਜਾਂਦਾ।
ਠੀਕ ਹੈ ਜੀ। ਆ ਥੋੜ੍ਹੀ ਜਿਹੀ ਭਾਲ ਜਿਹੜੀ ਦੋਸਤੋ ਨਾਰਮਲੀ ਨਜ਼ਰ ਜ਼ਰੂਰ ਆਊਗੀ ਤੁਹਾਨੂੰ ਜਿਹੜੀ ਉਲਟ ਬਹਿਣੀ ਤੋਂ, ਠੀਕ ਆ।
ਹਾਂਜੀ, ਬਣੂ ਕਰਮ ਵਾਲੀ ਬਹੁਤ ਜ਼ਿਆਦਾ।
ਸੋ ਕੱਦ ਕਾਠ ਦੀ ਪੂਰੀ ਉੱਚੀ ਆ, ਵੱਡੀ ਕੱਦ ਕਾਠ ਦੀ ਆ, ਬਿਲਕੁਲ ਗੋਰੇ ਰੰਗ ਦੇ ਵਿੱਚ ਦੋਸਤੋ, ਵਾਈਟ ਰੰਗ ਦੇ ਵਿੱਚ। ਤੇ ਕੀ ਮੁੱਲ ਇਹਦਾ ਰਹੂਗਾ ਜੀ?
ਮੁੱਲ ਵੀ ਜੀ ਮੈਂ ਤਾਂ ਕੁਛ ਨਾ ਦੱਸ ਦੋਗੇ ਕੀ
ਹੈ?
ਤੁਹਾਡੀ ਸਮਝ ਨਾ ਵੇਖੀ ਭਲਾ।
ਅੱਛਾ ਜੀ, ਨਹੀਂ ਫਿਰ ਵੀ ਛੱਡ ਦਿਓ ਤੁਸੀਂ।
ਵੱਛੀ ਦੇ ਵੀਰ ਜੀ ਪੰਜਾਹ ਦੀ ਆ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਹਾਂ, ਚਾਲੀ ਦੀ।
ਬਾਕੀ ਵਹਿੜ ਵਾਲ ਵੇਖ ਲਓ ਤੇ ਮੁੱਲ ਵੇਖ ਲਓ, ਹੈ ਕਿ ਨਹੀਂ?
ਹੂੰ ਬਿਲਕੁਲ ਚਾਲੀ ਹਜ਼ਾਰ ਦੀ ਜਿਹੜੀ ਆ ਦੋਸਤੋ ਲੈ ਦੇ, ਠੀਕ ਆ, ਚਾਲੀ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ।
ਹਾਂ
ਨਾਰਮਲ ਪਹਿਲੀਆਂ ਵੀ ਵੀਡੀਓ ਜੇਕਰ ਆਪਾਂ ਦੋਸਤੋ ਨਿਚੋੜ ਕੱਢੀਏ, ਪਹਿਲੀਆਂ ਵੀ ਵੀਡੀਓ ਪਾਈਆਂ ਨੇ, ਪਸ਼ੂਆਂ ਪਸ਼ੂ ਉਸ ਹਿਸਾਬ ਨਾਲ ਜਿਹੜੇ ਆ ਦੋਸਤੋ ਰੇਟ ਵਾਜਬ ਹੁੰਦਾ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਭਰਨਾ ਪੈਂਦਾ, ਠੀਕ ਆ। ਪਰ ਇਸ ਥਾਂ 'ਤੇ ਕੋਈ ਦੋ ਚਾਰ ਪੰਜ ਸੱਤ ਹਜ਼ਾਰ ਕੋਈ ਤੁਹਾਨੂੰ ਜਿਹੜਾ ਦੋਸਤੋ ਸਵਾਲਾ ਆਪਾਂ ਕਹਿ ਲਈਏ ਵੀ ਵਾਜਬੀ ਪਸ਼ੂ ਮਿਲੂਗਾ, ਠੀਕ ਆ। ਚਾਲੀ ਹਜ਼ਾਰ ਦੇ ਵਿੱਚ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਇਸ ਤੋਂ ਬਾਅਦ ਆਹ ਆਪਣੇ ਕੋਲ ਅਗਲੀ ਜਿਹੜੀ ਆਹ ਗਾਂ ਆ ਗਈ ਹੈ ਜੀ, ਇਹ ਸੂਏ ਕਿੰਨਵੇਂ?
ਹਾਂਜੀ, ਇਹ ਵੀਰ ਜੀ ਦੂਜੇ ਸੂਏ ਸੂਈ ਤੇ ਤੀਜੇ ਵਾਸਤੇ ਗਾਂ ਗੱਭਣ ਜੀ।
ਤੀਜੇ ਵਾਸਤੇ, ਠੀਕ ਆ ਜੀ।
ਹਾਂਜੀ,
ਇਹ ਤੋਕੜ ਗੱਭਣ ਆ ਗਈ ਹੈ ਜੀ, ਠੀਕ ਹੈ ਜੀ।
ਆ ਤੋਕੜ ਗੱਭਣ, ਤੇ ਇਹਦੇ ਕੋਲ ਛੇ ਕਿਲੋ ਦੁੱਧ ਜੇ, ਤਿੰਨਾਂ ਮਹੀਨਿਆਂ ਦੀ ਆਪਣੀ ਚੈੱਕ ਪਾਸ ਆ, ਜਿਹੜਾ ਮਰਜ਼ੀ ਕੋਈ ਭੈਣ ਭਰਾ ਫਿੱਟ ਬਵੇ ਤੇ ਆਪਦੀ ਕਰਾ ਕੇ ਖੜ ਸਕਦਾ।
ਹਾਂ ਠੀਕ ਹੈ ਜੀ।
ਹਾਂਜੀ,
ਸੋ ਤਿੰਨ ਮਹੀਨੇ ਦਾ ਜਦੋਂ ਦੋਸਤੋ ਦੋਸਤੋ ਆਪਾਂ ਸਮਾਂ ਨੋਟ ਕਰਾ ਦਈਦਾ, ਉਦੋਂ ਆਪਾਂ ਹਰ ਵਾਰ ਕਹਿੰਦੇ ਆ ਵੀ ਸਾਈ ਬਿਆਨਾ ਕਰਕੇ ਆਪਦੀ ਚੈੱਕ ਪਾਸ ਜ਼ਰੂਰ ਆਪ ਆਪਣੇ ਹੱਥੀਂ ਵੀ ਕਰ ਲਿਓ।
ਲੋ
ਛੇ ਕਿਲੋ ਦੁੱਧ ਆ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਬਾਈ ਸਤਨਾਮ ਦਾ ਵੀ ਆਪਣੇ ਹੱਥੀਂ ਚੈੱਕ ਪਾਸ ਹੋਈ ਆ,
ਚੈੱਕ ਪਾਸ ਆਪਣੀ ਹੋਈ ਆ ਬਕਾਇਦਾ, ਜੇ ਕੋਈ ਨਾ ਵੀ ਕਰਾਉਣੀ ਆਪਾਂ ਡਾਕਟਰ ਨਾਲ ਗੱਲ ਕਰਾ ਸਕਦੇ ਹਾਂ।
ਠੀਕ ਆ ਜੀ।
ਹਾਂਜੀ,
ਸੋ ਬਾਕੀ ਜਿਸ ਵੀਰ ਨੇ ਵਾਰ-ਵਾਰ ਦੋਸਤੋ ਬਿਲਕੁਲ ਆਪਾਂ ਨਹੀਂ ਚੈੱਕ ਕਰਾਉਣੀ, ਤੇ ਉਹ ਤੁਸੀਂ ਜਿਹੜਾ ਡਾਕਟਰ ਸਾਹਿਬ ਨੇ ਚੈੱਕ ਕੀਤੀ ਹੈ, ਬਾਈ ਸਤਨਾਮ ਨੇ ਕਰਵਾਈ ਆ, ਉਸ ਤੋਂ ਤੁਸੀਂ ਵੈਰੀਫਾਈ ਕਰ ਸਕਦੇ ਜੇ ਉਹਨਾਂ ਨਾਲ ਗੱਲਬਾਤ ਕਰਕੇ, ਠੀਕ ਆ।
ਦੁੱਧ ਵੀ ਵੱਛੀ ਵੀਰ ਜੀ ਸਤਾਈ ਅਠਾਈ ਕਿਲੋ ਭਰਦੀ ਜੀ
ਹੂੰ ਆਹ ਦੇਖੋ ਜੀ, ਹੁਣ ਦੁੱਧ ਵੀ ਛੇ ਕਿਲੋ ਥੱਲੇ,
ਹੁਣ ਛੇ ਜੀ ਦੁੱਧ ਇਹਨੇ ਵੀਰ ਜੀ ਵੱਧ ਜਾਣਾ ਆਪਣੇ ਕੋਲ, ਵੱਛੀ ਰਾਤ ਹੀ ਆਈ ਆ।
ਠੀਕ ਹੈ ਜੀ।
ਦੁੱਧ ਨਾ ਮਤਲਬ ਉਹਨੇ ਸੇਵਾ ਸੁਵਾ ਤੁਸੀਂ ਘੱਟ ਹੀ, ਬਜ਼ੁਰਗ ਹੀ ਬੰਦਾ, ਗੋਡੇ ਗਾਡੇ ਜੇ ਪਾਈ ਗਏ ਤੇ ਪੱਠੇ ਪੁੱਠਣੇ ਪੈਂਦੇ।
ਹੂੰ ਹੂੰ ਹੂੰ
ਦੁੱਧ ਆਪਣੇ ਕੋਲ ਦਿਹਾੜੀ ਡੰਗ ਰਹਿ ਗਈ ਤੇ ਦੁੱਧ ਨੌ ਦਸ ਕਿਲੋ ਕਰਦਾ।
ਠੀਕ ਹੈ ਜੀ,
ਹਾਂ, ਨਸਲ ਬਰੀਡ ਵਾਲੀ, ਦੁੱਧ ਦਾ ਨਹੀਂ ਇਹਦਾ ਕੋਈ ਚੱਕਰ।
ਠੀਕ ਹੈ ਜੀ। ਸੋ ਛੇ ਕਿਲੋ ਹਾਜ਼ਰ ਦੁੱਧ ਆ ਦੋਸਤੋ ਜਿਹੜਾ ਕਿਸੇ ਵੀਰ ਨੇ ਚੋਣਾ, ਤੋਕੜ ਗੱਭਣਾ, ਠੀਕ ਹੈ ਜੀ।
ਹਾਂਜੀ, ਕਿਉਂ ਹੁਣ ਮੌਕੇ ਤੇ ਇੰਨਾ।
ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੀਕ ਹੈ, ਗੱਭ ਆ ਤਿੰਨ ਮਹੀਨੇ ਦੀ, ਥਣ ਥੁਣ ਪੂਰਾ ਵਰਦਾ, ਚਾਰੇ ਥਣ ਤੁਸੀਂ ਆਪਦੀ ਚੁਆਈ ਕਰਕੇ ਤਸੱਲੀ ਕਰ ਸਕਦੇ।
ਹਾਂਜੀ, ਮਰਵਾ ਕੇ ਧਰ ਧਰ
ਮਾਰ ਦਿਓ ਕੋਈ ਦੋ ਦੋ ਚਾਰ ਚਾਰ ਧਾਰਾਂ ਜੀ। ਆਹ ਲਓ ਜੀ, ਠੀਕ ਆ ਵੀ ਛੇ ਕੁ ਕਿਲੋ ਜਿਹੜੀਆਂ ਦੋਸਤੋ ਧਾਰਾਂ ਮੌਜੂਦ ਨੇ ਇਹਦੇ ਥੱਲੇ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਇੱਕ ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈਗੀ ਆ, ਠੀਕ ਆ।
ਠੰਡੀ ਸੀ ਹੁੰਦੀ ਰਹੀ ਫਿਰ।
ਆਹ ਦੇਖੋ ਜੀ, ਵਰਾ ਇੱਕ ਨੰਬਰ ਆ, ਠੀਕ ਹੈ ਜੀ, ਤੇ ਮੁੱਠੀ ਥਣ।
ਖਾਣ ਵੀ ਪੂਰਾ ਵਧੀਆ, ਮਤਲਬ ਸਿਰਫ ਇਹੋ ਵੀ ਸਾਹਮਣੇ ਪੈਣੀ ਵੱਛੀ ਦਾ ਅੰਤ ਕੋਈ ਨਹੀਂ, ਪੂਰੀ ਵੱਡੀ ਵੱਛੀ ਆ ਮੌਕੇ।
ਚਲੋ ਉਹੀ ਆ ਵੀ ਕੋਈ ਛੇ ਕੁ ਮਹੀਨੇ ਬੰਦਾ ਸਾਂਭ ਸੰਭਾਲ, ਕੋਈ ਛੇ ਕੁ ਕਿਲੋ ਦੁੱਧ ਵੀ ਆ।
ਹਾਂਜੀ, ਬਾਕੀ ਸੋਹਣ ਦੁੱਧ ਵੀਰ ਜੀ ਨੇ ਸਾਰਾ ਸਿਆਲ ਹੀ ਦੇਈ ਜਾਣਾ ਤੇ ਰਾਜੀ ਰੂਜੀ ਸਾਹਮਣੇ।
ਤੇ ਬਾਕੀ ਰਾਜੀ ਬਹੁਤ ਆ, ਸੰਭੀ ਸੁੰਭੀ ਪੂਰੀ ਆ ਵੀ ਕੋਈ ਫਿੱਕੀ ਨਹੀਂ ਦੋਸਤੋ।
ਹਾਂਜੀ ਚੱਲ ਚੱਲ ਹਾਂਜੀ ਹਾਂਜੀ
ਵੇਖੋ ਰਾਜੀ ਆ, ਵਜਨ ਵਜਨ ਕਾਫੀ ਜ਼ਿਆਦਾ, ਠੀਕ ਆ, ਵਜਨ ਲੋਡ ਆ ਤੇ ਪੂਰੇ ਵੱਡੇ ਕੱਦ ਕਾਠ ਦੀ।
ਹਾਂਜੀ
ਕੋਈ ਵੀਰ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਇਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਵੀ ਛੋਟੀ ਜਿਹੀ ਨਹੀਂ ਹੈਗੀ, ਠੀਕ ਆ।
ਹਾਂਜੀ।
ਫੇਸ ਕੁਆਲਿਟੀ ਚੰਗੀ ਆ।
ਡੰਗਰ ਵੀ ਉਹਨਾਂ ਦਾ ਦੋ ਤਿੰਨ ਡੰਗਰ ਚੰਗੇ ਸੀ, ਉਹ ਆਪਣੇ ਗੋਡੇ ਪਵਾਏ ਸੀਗੇ, ਉਹ ਥੋੜਾ ਤਾਂ ਕਰਕੇ ਹੁਣ ਪੱਠੇ ਪੁੱਠੇ ਨਹੀਂ ਪੈਂਦੇ, ਇਕੱਲਾ ਸੀ ਵਿਚਾਰਾ।
ਆਹ ਉਹ ਇੰਨਾ ਸਮਾਂ ਫਿਰ ਸਾਂਭ ਸੰਭਾਲ ਤੋਂ ਕਈ ਵੀਰ ਗਰੇਜ ਕਰਦੇ ਨਾ ਵੀ ਅਜੇ ਛੇ ਮਹੀਨੇ ਸੰਨ 'ਚ ਪਏ ਆ ਤੇ ਤਿੰਨ ਮਹੀਨੇ ਬਿਲਕੁਲ ਜਿਹੜੀ ਗੱਭਣ ਚੈੱਕ ਪਾਸ ਆ, ਕੋਈ ਆਪਦੀ ਕਰਾ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨਾ ਮੁੱਲ ਇਹਦਾ ਕਰਾਂਗੇ ਜੀ?
ਕਰਵਾ ਸਕਦੇ ਹਾਂ। ਮੁੱਲ ਵੀਰ ਜੀ ਬਿਲਕੁਲ ਛੋਟਾ ਜਿਹਾ,
ਆ ਦੱਸੀਏ ਜੀ।
ਪੈਂਤੀ ਵੱਟ ਲਈ ਪੈਂਤੀ
ਹੈਂ ਨਹੀਂ ਕਰ ਦਿਓ ਫਿਰ ਮਾਨਤਾਨ ਜਿੰਨਾ ਦਾ ਖੁੱਲ੍ਹ ਕੇ।
ਵੀਰ ਜੀ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਅਠਾਈ ਦੀ, ਠੀਕ ਹੈ ਜੀ।
ਆਹ
ਲਓ ਵੀ ਦੋਸਤੋ ਸਤਾਈ ਹਜ਼ਾਰ, ਇੱਕ ਹਜ਼ਾਰ ਹੋਰ ਜਿਹੜਾ ਮਾਨਤਨ ਹੋ ਜਾਊਗਾ। ਅਠਾਈ ਹਜ਼ਾਰ ਮੁੱਲ ਕੀਤਾ ਵੀਰ ਨੇ ਵੀ ਲੈਣ ਦੇਣ, ਤੇ ਵਿੱਚੋਂ ਹਜ਼ਾਰ ਹੋਰ ਛੱਡਤਾ, ਸਤਾਈ ਹਜ਼ਾਰ ਜਿਹੜੀ ਹਾਂ ਨਾ ਲੈ ਦੇ ਵਾਲੀ ਗੱਲ ਹੋ ਜੂਗੀ, ਠੀਕ ਹੈ ਜੀ। ਤੇ ਸਤਾਈ ਹਜ਼ਾਰ ਦੇ ਵਿੱਚ ਦੋਸਤੋ ਫੁੱਲ ਵੱਡੀ ਇਹ ਤੁਹਾਨੂੰ ਜਿਹੜੀ ਵਹਿੜ ਮਿਲ ਜੂਗੀ, ਠੀਕ ਆ। ਤੋਕੜ ਗੱਭਣਾ, ਜਿਹੜੇ ਵੀਰਾਂ ਨੇ ਕੋਈ ਨਾਲ ਚਾਹ ਪਾਣੀ ਦਾ ਚੱਲਦਾ ਰੱਖਣਾ ਕੰਮ ਤੇ ਨਾਲ ਜਿਹੜੀ ਦੋਸਤੋ ਤੁਸੀਂ ਗੱਭਣ ਪਸ਼ੂ ਲੱਭ ਰਹੇ ਹੋ ਤੇ ਤਿੰਨ ਕੁ ਮਹੀਨਿਆਂ ਦੀ ਚੌਂ ਦੀ ਲੱਭਣ ਦੇ, ਤਾਂ ਬਿਲਕੁਲ ਤੁਸੀਂ
ਤੇ ਥੋੜ੍ਹੀ ਜਿਹੀ ਵੀਰ ਜੀ ਸੇਵਾ ਵਾਲੇ ਬੰਦੇ ਕੋਲ ਚਲ ਗਈ, ਸੇਵਾ ਵਾਲੇ ਘਰੇ ਚਲ ਗਈ ਨਾ ਵੱਛੀ, ਦੁੱਧ ਦਸ ਕਿਲੋ ਕਰ ਦੇਣਾ ਇਹਨੇ।
ਆਹ
ਹੁਣ ਗਾੜੀ ਰੁੱਤ ਚੰਗੀ ਆ, ਪੱਠੇ ਪੁੱਠੇ ਥੋੜੇ ਪੈਣ ਲਾ।
ਤੁਹਾਡੇ ਕੋਲ ਵੀ ਆਣਾ ਵੀ ਕੋਈ ਅੱਜ ਭਲਕ ਪਸ਼ੂ ਆਏ ਹੁੰਦੇ ਨਵੇਂ।
ਨਹੀਂ ਵੇਖੋ ਆਪਣੇ ਕੋਲ ਪਰਸੋਂ ਵੀਡੀਓ ਪਈ ਤੁਹਾਡੇ ਸਾਹਮਣੇ ਤੇ ਕੋਈ ਵੀ ਨਹੀਂ, ਸਾਰੀਆਂ ਨਵੀਆਂ ਹੀ ਆ, ਹੈ ਕਿ ਨਹੀਂ?
ਆਹੋ ਬਿਲਕੁਲ
ਸਿਰਫ ਉਹ ਵੱਛੀ ਆਪਣੀ ਉਹ ਵੀ ਵੇਖ ਗਈ, ਵੱਛੀ ਥੋੜੀ ਬੁਖਾਰ ਹੋ ਗਿਆ, ਉਹ ਤਾਂ ਰਹਿ ਗਈ। ਮਾਲ ਆਪਣਾ ਵੇਲੋ ਹੁਣ ਪੁਰਾਣਾ ਨਗਰ ਦੇਖੋ ਨਹੀਂ ਹੈਗਾ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਦੋਸਤੋ ਸਤਾਈ ਹਜ਼ਾਰ ਆ। ਤੇ ਅਗਲੀ ਆਹ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਜਰਸੀ ਕਰਾਸ ਜੀ ਆ, ਸੀਲ ਬੜੀ ਕਰਮ ਵਾਲੀ ਉਹਦਾ।
ਅੱਛਾ ਜੀ, ਠੀਕ ਆ ਜੀ।
ਇਹ ਦੇਖੋ।
ਤੇ ਬਾਕੀ ਦੋਸਤੋ ਜਰਸੀ ਕਰਾਸ ਆ, ਠੀਕ ਆ। ਫੇਸ ਕੁਆਲਿਟੀ ਵੇਖੀ ਤੇ ਜਰਸੀ 'ਚ ਪੈਂਦੀ ਆ ਤੇ ਕਰਾਸ ਜ਼ਰੂਰ ਹੈਗੀ ਆ, ਠੀਕ ਆ ਵੈੜ। ਤੇ ਇਹ ਇਹ ਵੀ ਤੋਕੜ ਗੱਭਣੇ ਕਿ ਸੱਜਰ ਸੁਣੀ ਹੈ?
ਹਾਂਜੀ ਤੋਂ ਨਹੀਂ ਤੋਕੜ ਗੱਭਣਾ ਜੀ।
ਤੋਕੜ ਗੱਭਣੇ, ਕਿੰਨੇ ਮਹੀਨੇ ਦੀ ਗੱਭਣ ਆ ਅੱਗੇ?
ਇਹ ਵੀਰ ਜੀ ਛੇ ਮਹੀਨੇ ਦੀ ਗੱਭਣ ਜੀ ਤੇ ਛੇ ਕਿਲੋ ਦੇ ਕੋਲ ਦੁੱਧ ਜੀ, ਅੱਜ ਹੀ ਸਵੇਰੇ ਆਈ ਜੀ।
ਅੱਛਾ ਲਿਓ ਜੀ, ਠੀਕ ਹੈ ਜੀ।
ਹਾਂਜੀ ਛੇ ਕਿਲੋ ਇਦਾਂ ਮਿਲਦੀ ਆ ਇਹਨੂੰ, ਕੋਈ ਨਹੀਂ ਮਤਲਬ
ਛੇ ਕਿਲੋ, ਛੇ ਕਿਲੋ ਦੁੱਧ ਆ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਵੀ ਥੋੜ੍ਹੀ ਡਿਫਰੈਂਟ ਜੀ ਆ, ਮੱਥੇ ਤੋਂ ਉੱਪਰ ਵੇਖੋ ਤੁਸੀਂ, ਬੋਦੀ ਵਾਲੀ ਵੈੜ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਤੇ ਛੇ ਕਿਲੋ ਦੁੱਧ, ਛੇਆਂ ਮਹੀਨੇ ਦੀ ਗੱਭਣ, ਤੇ ਪੰਜ ਸੱਤ ਮਹੀਨੇ ਚਾਰ ਮਹੀਨੇ ਦੋਸਤੋ ਜਿਹੜਾ ਵੀ ਸਮਾਂ ਹੁੰਦਾ ਤੁਸੀਂ ਆਪਦੀ ਵੈਰੀਫਾਈ ਕਰਨੀ ਆ। ਕਈ ਵਾਰਾਂ ਤੋਂ ਕੋਈ ਬਾਹਲੇ ਵੱਡੀ ਗੇਮ ਨਹੀਂ ਹੈਗੀ ਕਿ ਆਪਦਾ ਡਾਕਟਰ ਲੈ ਸਕਦੇ ਜੇ, ਲੋਕਲ ਲੈ ਸਕਦੇ ਡਾਕਟਰ ਲਿਆ ਸਕਦੇ ਜੇ ਨਾਲ, ਤਸੱਲੀ ਪਹਿਲ ਦੇ ਆਧਾਰ 'ਤੇ ਕਰ ਲਿਓ, ਠੀਕ ਹੈ ਜੀ।
ਸੀਲ ਸੂਲ ਬੜੀ।
ਕਿਉਂਕਿ ਕਈ ਵਾਰਾਂ ਮੁਸ਼ਕਲ ਆਉਂਦੀ ਆ, ਪਸ਼ੂ ਕਈ ਵਾਰ ਚੈੱਕ ਹੋਏ ਵੀ ਹੁੰਦੇ ਆ, ਕਈ ਵਾਰ ਨਹੀਂ ਵੀ ਹੋਏ ਹੁੰਦੇ, ਗਾਂਹ ਜਾ ਕੇ ਫਿਰ ਜ਼ਿਆਦਾ ਸਾਂਭ ਸੰਭਾਲ ਕਰਨੀ ਪੈ ਜੇ, ਪਸ਼ੂ ਜ਼ਿਆਦਾ ਮਹੀਨਿਆਂ ਦਾ ਘੱਟ ਮਹੀਨਿਆਂ ਦਾ ਹੋਵੇ ਜ਼ਿਆਦਾ ਦੱਸ ਕੇ, ਇਹ ਗੱਲ ਆਪਦੀ ਸ਼ੋਰ ਕਰ ਲਿਓ, ਠੀਕ ਆ।
ਹਾਂਜੀ ਨਹੀਂ ਉਹ ਕੋਈ ਨਹੀਂ, ਜਿਹੜਾ ਵੀ ਭੈਣ ਭਰਾ ਫਿੱਟ ਪਊ ਆਦਾ ਤਸੱਲੀ ਕਰ ਸਕਦਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਤੇ ਹਾਂਜੀ
ਇਹ ਨਹੀਂ ਹੁਣ ਆਪਾਂ ਗੱਭਣਾ ਦੱਸੀਆਂ ਮੁੜ ਕੇ ਅਗਲਾ ਆਪ ਇਸੇ ਚੈੱਕ ਆਖੂ ਤਾਂ ਅਸੀਂ ਮੁੜ ਕੇ ਆਖਾਂਗੇ ਆਸਾ ਪਾਸਾ ਕਰਾਂਗੇ, ਉਹ ਕੰਮ ਨਹੀਂ।
ਹਾਂ ਸਹੀ ਹੈ
ਜਿੱਦਾਂ ਮਰਜ਼ੀ ਅਗਲਾ ਉਹਦੀ ਤਸੱਲੀ ਕਰੇ, ਕਿਉਂ ਆਪਾਂ ਪੈਸੇ ਲੈਣੇ ਟਣਕਾ ਕੇ ਤੇ ਅਗਲਾ ਉਹਦੀ ਡੰਗਰ ਵੀ ਤਨਕਾ।
ਬਿਲਕੁਲ। ਤੇ ਬਾਈ ਸਤਨਾਮ ਇਹਦਾ ਫਿਰ ਕੀ ਹੋਊਗੀ ਹਾਂ ਨਾ ਜਿਹੜੀ
ਮੁੱਲ ਵੀਰ ਜੀ ਸੋਲਾਂ ਹਜ਼ਾਰ ਦੀ ਦੇ ਦਾਂਗੇ, ਲਾ ਲਓ ਹਿਸਾਬ ਜੀ।
ਸੋਲਾਂ ਹਜ਼ਾਰ ਦੀ, ਛੇਆਂ ਮਹੀਨੇ ਦੀ ਗੱਭਣ,
ਹਾਂ ਬੱਚਾ ਮਹੀਨੇ ਦੀ ਗੱਭਣ, ਨਾਲੇ ਦੁੱਧ ਤੇ ਨਾਲੇ ਗਾਂ ਫੇਰ ਗੱਭਣ, ਛੇ ਕਿਲੋ ਦੁੱਧ ਵੀਰ ਜੀ।
ਹਾਂ ਤੇ ਛੇ ਕਿਲੋ ਦੁੱਧ ਵੀ।
ਹਾਂ ਨੈਟ
ਲਓ ਵੀ ਸਾਰਾ ਕੰਮ ਛੀਕੇ ਛੀਕੇ ਹੀ ਆ ਗਏ।
ਆਹ
ਛੇ ਕਿਲੋ ਦੁੱਧ ਛੇਆਂ ਮਹੀਨਿਆਂ ਦੀ ਤੇ ਸੋਲਾਂ ਹਜ਼ਾਰ ਹੈ।
ਸੋਲਾਂ ਹਜ਼ਾਰ।
ਲੈ ਵੀ
ਬਾਕੀ ਸੀਲ ਠੰਡੀ ਪੂਰੀ,
ਵੈੜ ਦੋਸਤੋ ਚੰਗੀ ਆ, ਹਾਈਟ ਮੀਡੀਅਮ ਆ, ਦਰਮਿਆਨੀ ਹਾਈਟ ਆ, ਸੋਹਣੀ ਹਾਈਟ ਆ। ਸੋਲਾਂ ਹਜ਼ਾਰ ਦੇ ਵਿੱਚ ਵੀ ਸਾਰੀ ਤਿੰਨ ਮਹੀਨੇ, ਢਾਈ ਤਿੰਨ ਮਹੀਨੇ ਸਾਂਭਣ ਦੀ ਲੋੜ ਆ।
ਸਾਰੀ ਚੰਗੀ ਵੀਰ ਜੀ। ਦੁੱਧ ਦਿੰਦਿਆਂ ਦਿੰਦਿਆਂ ਨੇ ਸੂ ਪੈਣਾ ਤੇ ਰੁਪਈਆ ਮੁੜ ਕੇ ਫੇਰ ਛੱਬੀ ਸਤਾਈ ਹਜ਼ਾਰ ਵਟਿਆ ਜਾਣਾ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਕੋਈ ਨਜਾਇਜ਼ ਸਾਂਭਣ ਦੀ ਲੋੜ ਨਹੀਂ ਗੀ, ਦੁੱਧ ਵੀ ਦੇਣਾ ਇਹਨੇ ਜਾ ਕੇ।
ਆਹ ਦੁੱਧ ਇਹਨੇ ਵਧੀਆ ਆ ਗਿਆ
ਇਹ ਆ ਵੀ ਛੇ ਕਿਲੋ ਵੀ ਚਲੋ ਕੋਈ ਵੰਡ ਕੋਈ ਸੋਹਣਾ ਪਾਉਣਾ ਪਿਆ ਹੋ ਸਕਦਾ ਕੋਈ ਸੱਤ ਕਰ ਲੇ।
ਕਿ ਵੱਧ ਜਾਣਾ ਵਾ, ਨਸਲ ਚੰਗੀ ਹੈ ਨਾ ਦੁੱਧ ਨਾਲ।
ਹਾਂ ਬਿਲਕੁਲ। ਤੇ ਅਗਲੀ ਵੈੜ ਆਪਣੀ ਕੀ ਇਹਦਾ?
ਇਹ ਵੀਰ ਜੀ ਮਤਲਬ ਇਹ ਗੱਭਣ ਆ, ਇਹਦੇ ਸਿੰਗ ਆ ਥੋੜੇ ਜਿਹੇ ਤੇ ਸੀਲ ਸੂਲ ਬੜੀ ਕਰਮ ਵਾਲੀ ਦੇਖੋ।
ਅੱਛਾ ਹਾਂਜੀ। ਲਓ ਜੀ, ਗੱਭਣ ਆ ਦੋਸਤੋ, ਠੀਕ ਆ।
ਦੇ ਦੇਣੇ ਵੀ ਅੱਠ ਖੜਦੀ, ਅੱਠ ਦਿਨ ਅੱਠ ਦਿਨ ਦੂਜੇ ਦੂਜੇ ਸੁਣਾ ਨੇ।
ਤੇ ਗੱਭਣ ਬਿਲਕੁਲ ਨੇੜੇ ਹੀ ਆ ਸੂਣ ਦੇ, ਅੱਠ ਦਿਨ ਰਹਿੰਦੇ ਆ। ਸੂਆ ਦੂਜਾ ਕਿ ਤੀਸਰਾ? ਦੂਜੇ ਸੂਬੇ ਦੋਸਤੋ ਝੁੰਗੀ ਆ, ਠੀਕ ਆ, ਵੇਖੋ,
ਹੂੰ ਸੀਲ ਸੂਲ ਬੜੀ ਕਰਮ ਵਾਲੀ। ਇਹ ਮਾਲ ਸਵੇਰੇ ਦੋ ਕਰਾਏ।
ਠੀਕ ਆ ਜੀ। ਸੂਆ ਦੂਜਾ, ਅੱਠ ਕੁ ਦਿਨ ਦਾ ਸਮਾਂ ਹਜੇ ਬਾਕੀ ਸੂਣ ਦੇ ਵਿੱਚ, ਠੀਕ ਆ। ਤੇ ਰੇਟ ਪੜਤਾ ਬਿਲਕੁਲ ਗਾਹਕ ਨੂੰ ਵੇਖਦੇ ਹੋਏ, ਵੀਰਾਂ ਨੂੰ ਵੇਖਦੇ ਹੋਏ, ਬਿਲਕੁਲ ਖਰੀਦਦਾਰਾਂ ਨੂੰ ਵੇਖਦੇ ਹੋਏ ਦੋਸਤੋ ਹਰ ਇੱਕ ਤਰ੍ਹਾਂ ਦਾ ਮੁੱਲ, ਠੀਕ ਆ।
ਰੇਟ ਤੇ ਵੀਰ ਜੀ ਜੇ ਇਹੋ ਮੰਨ ਲਓ ਵੀ ਹੁਣ ਮਤਲਬ ਇਹੋ ਦੋ ਚਾਰ ਦਿਨ ਦੇ ਡਾਕੇ ਵੇਚੀਏ ਫੇਰ ਤੇ ਜਿੰਨੇ ਰੁਪਈਏ ਮਰਜ਼ੀ ਵੱਟੀ ਜਾਈਏ, ਕੋਈ ਗੱਲ ਨਹੀਂ ਹੈਗੀ ਨਾ।
ਹਾਂ ਹਾਂ
ਗਾੜੀ ਵੀ ਭੈਣ ਭਰਾ ਵੇਚ ਆਪਣੇ ਕੋਲ ਵੇਚਣ ਵਾਲੇ ਮਾਲ ਖੰਡੇ ਜ਼ਿਆਦਾ, ਤੇ ਇਸ ਲਈ ਇਹੋ ਵੀ ਚਲੋ ਆਪ ਰੋਕਣਾ ਜਿਹੜਾ ਦੋ ਚਾਰ ਦਿਨ ਕੱਚਾ ਕੁੱਚਾ ਮਾਲ ਆਪ ਰੋਕਣਾ ਲਿਆ, ਉਸੇ ਹਿਸਾਬ ਨਾਲ ਆਪਾਂ ਦੇਣ ਡਏ।
ਹੂੰ ਹੂੰ ਠੀਕ ਹੈ ਜੀ। ਵੀ ਛੋਟੇ ਵੱਡੇ ਪਸ਼ੂ ਆ, ਜਿਹੋ ਜਿਹਾ ਖਰੀਦਦਾਰ ਕੋਈ ਵੀਰ ਮੰਗਦਾ ਉਹੋ ਜਿਹਾ ਅਰੇਂਜਮੈਂਟ ਕਰਨਾ ਪੈਂਦਾ, ਠੀਕ ਹੈ ਜੀ। ਛੋਟੇ ਪਸ਼ੂ ਵੀ ਚਾਹੀਦੇ ਆ ਕਈਆਂ ਵੀਰਾਂ ਨੂੰ, ਤੇ ਉਹਨਾਂ ਵੀਰਾਂ ਲਈ ਖਾਸ ਤੌਰ ਤੇ।
ਹੈਗੀ ਪੂਰੀ ਮਤਲਬ ਮਤਲਬ ਪੂਰੀਆਂ ਗਾਈਆਂ ਚ ਆਉਂਦੀ ਆ, ਸਾਨੂੰ ਛੋਟੀ ਨਹੀਂ। ਚਲੋ ਸਿੰਗ ਸੁੰਗ ਜਰਾ ਹੈਗੇ ਆ ਤੇ ਦੁੱਧ ਗਿਆਰਾਂ ਬਾਰਾਂ ਕਿਲੋ ਭਰਨ ਵਾਲੀ ਆ, ਸਾਰੀ ਚੰਗੀ ਆ।
ਹਾਂ ਹਾਂ ਨਹੀਂ, ਕੱਦ ਕੁੱਦ ਦੀ ਚੰਗੀ, ਮੀਡੀਅਮ ਹਾਈਟ ਆ, ਕੱਦ ਕੁੱਦ ਦੀ ਚੰਗੀ ਹੈਗੀ।
ਇਹ ਖੁੱਡਾ ਖੱਡਾ ਵੇਖੋ ਕਿੱਡਾ, ਮੈਂ ਪੂਰਾ ਮਹੀਆਂ ਵਰਗਾ ਖੁੱਡਾ ਲੱਗਾ ਨਿੱਗਰ ਆ।
ਬਿਲਕੁਲ ਬਿਲਕੁਲ। ਨਿੱਗਰ ਆ ਪੂਰੀ, ਕਿ ਪੁੱਠੇ ਪੱਠੇ ਦੀ ਬੜੀ ਪਈ ਪਲੀ ਹੈ।
ਹਾਂਜੀ, ਹਾਲੇ ਢਿੱਲ ਵੀ ਵੇਖੋ ਕਿੰਨੀ ਪੂਰੀ ਇੱਕ ਪੰਜ ਵਾਲੀ ਸੀਲ ਬੜੀ ਆ ਜੀ, ਸੀਲ ਤਾਂ ਬਹੁਤ ਜ਼ਿਆਦਾ ਵੇਖੋ ਕਿ ਗਰਮੀ ਨੇ ਜਿਹੜਾ ਮਰਜ਼ੀ ਚੋਵੇ।
ਹੈਂ ਆ ਲੈ ਜੀ, ਠੀਕ ਹੈ ਜੀ। ਬਾਕੀ ਧੀਰੀ ਇਹ ਬਹੁਤ ਠੰਡੀ ਆ, ਵੇਖੋ ਬੱਚਾ ਚੋਵੇ ਹੈ, ਕੋਈ ਭੈਣ ਚਵਾਈ ਕਰੇ।
ਹਾਂਜੀ, ਮੁੱਲ ਵੀਰ ਜੀ ਆਪਾਂ ਅੱਜ ਦੇ ਦੇਣੀ ਪੰਜੀ ਹਜ਼ਾਰ ਦੀ, ਮਾਲ ਤੇ ਬੱਤੀ ਤੇਤੀ ਹਜ਼ਾਰ ਦਾ, ਪੰਜੀ ਹਜ਼ਾਰ ਦੀ ਦੇ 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 ਦਾਂਗੇ ਪੱਚੀ।
ਤੇ ਇਹਦਾ ਮੁੱਲ ਕੀ ਆਫਰ ਕੱਢ ਦੇਣੀ ਹੈ ਜੀ? ਆ ਹਾਂ ਪੱਚੀ ਹਜ਼ਾਰ ਦੀ ਦੇਣੀ ਹੈ ਜੀ। ਪੱਚੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਮਿਲ ਜੂਗੀ,
ਹਾਂਜੀ, ਬਾਕੀ ਰੇਟ ਆਪਣੇ ਵੀਰ ਜੀ ਫਿਕਸ ਜੇ, ਕੋਈ ਆਪਾਂ ਜ਼ਿਆਦਾ ਇਹ ਨਹੀਂ ਲੰਮਾ ਚੌੜਾ ਕੰਮ ਨਹੀਂ ਹੈਗਾ, ਆ ਛੋਟਾ ਛਾਟਾ ਹੀ ਹੋਣੀਆਂ ਜੀ।
ਠੀਕ ਹੈ ਜੀ। ਹਾਂ ਛੋਟਾਂ ਛਾਟਾਂ ਹੀ ਹੋਣੀਆਂ ਦੋਸਤੋ। ਬਾਈ ਸਤਨਾਮ ਕਹਿੰਦਾ ਵੀ ਬਾਹਲਾ ਲੰਮਾ ਚੌੜਾ ਕੰਮ ਨਹੀਂ, ਵੀ ਪੱਚੀ ਮੰਗ ਕੇ ਜਾਂ ਵੀਰ ਕੋਈ ਬਾਹਲਾ ਥੱਲੇ ਨੂੰ ਖਸਕਾਵੇ।
ਹਾਂਜੀ, ਕਿਉਂ ਜੇ ਪੰਜ ਪੰਜ ਹਜ਼ਾਰ ਰੁਪਇਆ ਵੱਧ ਮੰਗੀਏ ਮੁੜ ਕੇ ਘੱਟ ਕਰੀਏ, ਉਹ ਕੰਮ ਨਹੀਂ। ਆਪਾਂ ਵੇਖੋ ਗਾੜੀ ਵੀ ਭੈਣ ਭਰਾਵਾਂ ਖਰਚੇ ਭਾੜੇ ਪੈਂਦੇ ਆ, ਨਿੱਕੇ ਨਿੱਕੇ ਮੁੱਲ ਪਾਏ।
ਹਾਂ ਬਸ ਬਸ ਜੀ। ਤੇ ਬਾਈ ਸਤਨਾਮ ਪਸ਼ੂ ਆਹ ਵਿਕਾਊ ਸੀ ਅੱਜ, ਠੀਕ ਹੈ ਜੀ।
ਹਾਂਜੀ, ਆਪਣੇ ਕੋਲ। ਹਾਂਜੀ ਹਾਂਜੀ,
ਸੋ ਤੋਕੜ ਗੱਭਣ ਵੀ ਤੁਹਾਨੂੰ ਜਿਹੜੀਆਂ ਦੋਸਤੋ ਦਿਖਾਤੀਆਂ ਨੇ ਦੋ, ਵਿੱਚ ਚਾਰ ਜਿਹੜੀਆਂ ਬਿਲਕੁਲ ਸੱਜਰ ਸੂਣੀਆਂ ਨੇ, ਤਿਆਰੀ ਬਿਲਕੁਲ ਕਰੀ ਬੈਠੀਆਂ ਨੇ। ਕੋਈ ਹਫ਼ਤੇ ਖੰਡ ਤੱਕ ਬਿਲਕੁਲ ਲਾਗਾ ਹੋਊਗਾ, ਕੋਈ ਇੱਕ ਇੱਕ ਦੋ ਦੋ ਦਿਨ ਜਿਹੜੇ ਦੋਸਤੋ ਰਹਿੰਦੇ ਹੋਣਗੇ ਇਹਨਾਂ ਦੇ ਸੂਣ ਦੇ ਵਿੱਚ। ਤੇ ਆਹ ਨਗ ਸੀ ਅੱਜ, ਟਿੱਪ ਕੇ ਆਪਦੀ ਤਸੱਲੀ ਤੁਸੀਂ ਕਰਨੀ ਆ। ਜਿਹੜਾ ਵੀਰ ਕੋਈ ਦੂਰ ਦਰਾਡੇ ਬੈਠਾ, ਤੁਸੀਂ ਵੀਡੀਓ ਕਾਲ ਤੇ ਆਪਣੀ ਟਿੱਪ ਕੇ ਤਸੱਲੀ ਕਰਵਾ ਸਕਦੇ ਜੇ। ਸਿੰਗਲ ਬੰਦਾ ਜਿਹਨੇ ਇੱਕ ਖਰੀਦਦਾਰ ਨੇ ਕੋਈ ਇੱਕ ਪਸ਼ੂ ਖਰੀਦਣਾ। ਸਤਨਾਮ ਬਾਈ ਬੋਲ ਗਏ ਨੰਬਰ।
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਸਤਨਾਮ ਸਿੰਘ, ਪਿੰਡ ਕੈਰੋਂ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ, ਠੀਕ ਹੈ। ਗ੍ਰੈਂਡ ਕੈਰੋਂ ਦੇ ਬਿਲਕੁਲ ਨਾਲੋਂ ਸੜਕ ਜਿਹੜੀ ਦੋਸਤੋ ਬਿਲਕੁਲ ਇਸ ਘਰੇ ਤੁਹਾਨੂੰ ਲੈ ਆਊਗੀ।
ਹੋਰ ਜੀ ਠੀਕ ਠਾਕ?
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਕਾਕਾ।